ਕੋ ਅੰਤਾਂ ਦੀ ਗਰਮੀ ਪੈ ਰਹੀ ਹੈ ਤੇ ਬਰਫ਼ ਪਹਾੜਾਂ ਦੇ ਵਿੱਚ ਪਿਘਲ ਰਹੀ ਹੈ, ਜਿਸ ਕਾਰਨ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਨਜ਼ਰ ਆ ਰਿਹਾ ਹੈ। ਤੇ ਇਸੇ ਤਰ੍ਹਾਂ ਦੀ ਸਾਡੀ ਖਬਰ ਸਾਡੇ ਕੋਲ ਪਹੁੰਚੀ ਹੈ ਫ਼ਿਰੋਜ਼ਪੁਰ ਤੋਂ ਸਰਹੱਦੀ ਇਲਾਕੇ ਦੇ ਵਿੱਚ, ਜਿੱਥੇ ਸਤਲੁਜ ਦਾ ਪਾਣੀ ਓਵਰਫਲੋ ਹੋਣ ਤੋਂ ਬਾਅਦ ਖੇਤਾਂ ਦੇ ਵਿੱਚ ਜਾ ਵੜਿਆ, ਜਿਹਦੇ ਨਾਲ ਸੈਂਕੜੇ ਏਕੜ ਜਿਹੜੀ ਜ਼ਮੀਨ ਫਸਲ ਹੈ ਉਹ ਤਬਾਹ ਹੋ ਗਈ ਤੇ ਪਾਣੀ ਦੇ ਵਿੱਚ ਡੁੱਬ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਆਪਣੇ ਘਰਾਂ ਨੂੰ ਵੀ ਪਾਣੀ ਆ ਸਕਦਾ ਸੀ, ਕਿ JCB ਮਸ਼ੀਨਾਂ ਦੀ ਮਦਦ ਦੇ ਨਾਲ ਇਸ ਪਾਣੀ ਨੂੰ ਰੋਕਿਆ ਤਾਂ ਕਿ ਹੋਰ ਘਰਾਂ ਦੇ ਵਿੱਚ ਵੜ ਕੇ ਜ਼ਿਆਦਾ ਨੁਕਸਾਨ ਨਾ ਹੋ ਸਕੇ। ਬੇਸ਼ੱਕ ਹਾਲੇ ਤੱਕ ਅੰਤਾਂ ਦੀ ਗਰਮੀ ਪੈ ਰਹੀ ਹੈ, ਕਿਸੇ ਤਰ੍ਹਾਂ ਦੀ ਬਾਰਿਸ਼ ਨਹੀਂ ਪੈ ਰਹੀ ਹੈ, ਲੇਕਿਨ ਜਿਹੜੇ ਸਾਡੇ ਸਾਧਨ ਜਿਹੜੇ ਹੈਗੇ ਆ ਹੜ੍ਹਾਂ ਤੋਂ ਨਜਿੱਠਣ ਲਈ ਜਿਹੜੇ ਸਾਧਨ ਹੈ ਉਹ ਕਿਤੇ ਨਾ ਕਿਤੇ ਕਮਜ਼ੋਰ ਨਜ਼ਰ ਆ ਰਹੇ ਨੇ। ਤੇ ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਨਾਮ ਸਿੰਘ ਜੀ।
ਇਹ ਕਿਹੜਾ ਇਲਾਕਾ ਹੈ?
ਇਹ ਖੁੰਦਰ ਗੱਟੀ।
ਸਤਲੁਜ ਦਰਿਆ ਦੇ ਨਾਲ ਲੱਗਦਾ?
ਹਾਂਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਡਾਫ ਲਾਈ ਖੜਾ ਅੱਗੋਂ, ਆਪਣਾ ਦਰ ਬੰਦ ਕੀਤੀ ਖੜਾ ਤੇ ਪਾਣੀ ਵਧਿਆ ਆਉਂਦਾ ਤੇ ਬਸ।
ਕਿੰਨੇ ਖੇਤਾਂ ਦੇ ਵਿੱਚ ਪਾਣੀ ਗਿਆ ਹੈਗਾ?
2-3 ਹਜ਼ਾਰ ਕਿੱਲਾ ਹੈਗਾ।
ਇੱਥੇ ਕੀ ਕੀ ਹੈਗਾ ਸੀਗਾ?
ਝੋਨਾ।
ਮੱਕੀ ਝੋਨਾ।
ਹਾਂ, ਮੱਕੀ ਝੋਨਾ।
ਅੱਛਾ, ਤੇ ਹੁਣ ਪਾਣੀ ਪਾਣੀ ਹੈ ਇੱਥੇ?
ਹਾਂ, ਹੁਣ ਪਾਣੀ ਪਾਣੀ ਹੈ, ਹੁਣ ਬੁਰਾ ਹਾਲ ਹੋਇਆ ਪਿਆ, ਰਸਤਾ ਬੰਦ ਹੋਇਆ ਪਿਆ, ਬੱਚੇ ਲੰਘਦੇ ਨੇ, ਜਿਹੜਾ ਹੱਥ ਲਾਂਘਾ ਟਾਪਾ ਉਹ ਵੀ ਬੰਦ ਹੋਇਆ ਪਿਆ, ਹੁਣ ਕਿੱਧਰ ਜਾਈਏ ਦੱਸੋ?
ਤੇ ਆਹ ਹੁਣ ਕੀ ਕਰ ਰਹੇ ਹੋ ਤੁਸੀਂ?
ਹਾਂਜੀ।
ਆਹ ਕੀ ਕਰਦੇ ਪਏ ਹੋ?
ਇਹ ਹੁਣ ਆਪਣੇ ਰਸਤਾ ਬਣਦੇ ਪਏ ਬੰਨ ਅੱਗੋਂ ਆਰਜ਼ੀ ਤੌਰ ਤੇ ਆਪਦੀ ਪੈਲੀ ਤੇ ਆਪਦੇ ਪੈਸਿਆਂ ਨਾਲ ਲਾ ਕੇ ਤੇ ਵੀ ਭਲਾ ਪਿੰਡ ਨੂੰ ਪਾਣੀ ਨਾ ਵੜੇ, ਬੱਚੇ ਬੁੱਚੇ ਲੰਘੇ ਜਾਣ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਨਾ ਵੀ ਸਿਰਫ ਆਹ ਪਾਣੀ ਥੱਲੇ ਕਰਨਾ।
ਤੇ ਸਾਡਾ ਤਾਂ ਜਿਹੜਾ ਡੋਬਾ ਹੈ ਉਹ
ਕੀ ਦਰ ਥੱਲੇ ਸੱਟੇ ਹੋਏ ਸਾਰੇ?
ਹਾਂ, ਦਰ ਥੱਲੇ ਹਟੇ, ਹੁਣ ਦਰ ਚੱਕੇ ਤੇ ਪਾਣੀ ਨਿਕਲ ਜਾਣਾ। ਕੋਈ ਪਿੱਛੋਂ ਤਾਂ ਪਾਣੀ ਆਇਆ ਨਹੀਂ, ਵੀ ਪਿੱਛੋਂ ਪਾਣੀ ਆਇਆ ਹੋਵੇ ਤਾਂ ਫਿਰ ਤਾਂ ਆਪਾਂ ਕੀ ਪਿੱਛੋਂ ਪਾਣੀ, ਇਹ ਦਰ ਨੱਪੀ ਖੜਾ ਹੈ, ਮੈਂ ਡਾਫ ਲਾਈ ਖੜਾ, ਡਾਫ ਕਰਕੇ ਇਹਦੇ ਕਰਕੇ ਪਾਣੀ ਵਧਿਆ ਜਾਂਦਾ ਹੈ, ਬਹੁਤ ਜਾਨ ਵਾ ਜਾਂਦਾ ਹੈ।
ਕੀ ਨਾਮ ਹੈ ਤੁਹਾਡਾ?
ਗੁਰਨਾਮ ਸਿੰਘ ਜੀ।
ਸਰ, ਇਹ ਪਿੰਡ ਕਿਹੜਾ ਹੈਗਾ ਜੀ?
ਇਹ ਜੀ ਖੁੰਦਰ ਗੱਟੀ ਹੈ ਜੀ।
ਕੀ ਹੋਇਆ ਕੀ ਹੈ?
ਹੋਇਆ ਕੁਝ ਨਹੀਂ ਜੀ, ਸਾਰੀ ਆ ਜਿਹੜਾ ਗੇਟ ਨਾ ਡਾਫ ਲੱਗੀ ਹੋਈ ਕਾਫੀ ਜ਼ਿਆਦਾ, ਗੇਟ ਨਹੀਂ ਛੱਡਦਾ। ਅਸੀਂ ਬੜੀ ਵਾਰੀ ਜਾ ਕੇ ਮਿੰਨਤਾਂ ਕੀਤੀਆਂ, ਪਰ ਸਾਡੀ ਉਹਨੇ ਗੱਲ ਨਹੀਂ ਸੁਣੀ। ਆ ਘੱਟ ਤੋਂ ਘੱਟ 2-3 ਹਜ਼ਾਰ ਏਰੀਆ ਜਿਹੜਾ ਕਿੱਲੇ ਨਾਲ ਡੁੱਬੇ ਪਏ ਨੇ। ਇਹ ਸਿਰਫ ਇੱਕ ਨਾ ਇਹਨੇ ਗੇਟ ਨਹੀਂ ਛੱਡੇ, ਜਿਹੜਾ ਦਰ ਨਹੀਂ ਛੱਡਦਾ ਪਿਆ।
ਇਹ ਪਾਣੀ ਓਵਰਫਲੋ ਹੋ ਗਿਆ?
ਇਹ ਓਵਰਫਲੋ ਹੋ ਕੇ ਆਇਆ ਜੀ, ਉਂਝ ਪਾਣੀ ਨਹੀਂ ਆਇਆ।
ਸਤਲੁਜ ਦਰਿਆ ਦੇ ਵਿੱਚ ਪਾਣੀ ਵਧਿਆ ਹੋਇਆ ਹੈ?
ਵਧਿਆ ਤਾਂ ਨਹੀਂ ਹੈਗਾ ਜੀ, ਜੇ ਬਾਹਰ ਕੱਢਿਆ ਜਾਵੇ ਤਾਂ ਬਿਲਕੁਲ ਪਾਣੀ ਨਹੀਂ ਹੈਗਾ। ਇਹ ਤਾਂ ਗੇਟ ਇੱਕ, ਉੱਥੇ ਮੁਲਾਜ਼ਮ ਜਿਹੜੇ ਉਹ ਗੇਟ ਨਹੀਂ ਛੱਡਦੇ।
ਹਾਂ, ਗੇਟ ਛੱਡ ਦੇਣ ਤਾਂ
ਗੇਟ ਛੱਡ ਜਾਣ ਤਾਂ ਹੁਣੇ ਪਾਣੀ ਨਿਕਲ ਜਾਏ।
ਉਹਦੇ ਕਰਕੇ ਪਾਣੀ ਖੇਤਾਂ ਦੇ ਵਿੱਚ ਆ ਗਿਆ। ਇਹ ਲੱਗਾ ਹੈ ਝੋਨਾ?
ਇਹ ਸਾਰਾ ਝੋਨਾ ਲੱਗਾ ਹੈ ਜੀ, ਆਹ ਸਾਰਾ ਤੋੜ ਲਓ, ਵੇਖੋ ਹਾਲੇ ਲੇਬਰ ਲਾ ਕੇ ਬਾਹਰ ਨਿਕਲੀ ਸੀ। ਇਹਦੇ ਵਿੱਚ ਤਾਂ ਸਾਨੂੰ ਖਰਚਾ ਹੀ ਘੱਟ ਤੋਂ ਘੱਟ 10,000 ਰੁਪਈਆ ਤਾਂ ਸਾਡਾ ਖਰਚਾ ਵੀ ਆ ਗਿਆ ਜੀ ਕਿੱਲੇ ਦੇ ਹਿਸਾਬ ਨਾਲ। 4000 ਤਾਂ ਲਵਾਈ ਵੀ ਲੈ ਗਏ ਉਹ ਸਾਡੇ ਕੋਲ।
ਤੇ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, 2-3 ਹਜ਼ਾਰ ਕਿੱਲਾ ਡੁੱਬ ਗਿਆ ਹੈ। ਵੇਖੋ, ਆਹ ਮੱਕੀ ਤੁਸੀਂ ਜ਼ੂਮ ਕਰਕੇ ਵਿਖਾਓ, ਉਹ ਸਾਰੀ ਮੱਕੀ ਖੇਤਾਂ ਦੇ ਸਾਡੇ 2-2, 3-3 ਲੱਖ ਦੀ ਮੱਕੀ ਜਿਹੜੀ ਵੇਚੇ ਖੜੀ।
ਇਹ ਪਾਣੀ ਹੋਰ ਵੀ ਵਧੂਗਾ ਫਿਰ ਜੇ ਨਾ
ਇਹ ਹਿਸਾਬ ਨਾਲ ਹਿਸਾਬ ਲਾ ਲਓ ਤੁਸੀਂ, ਅਸੀਂ ਬੰਨ ਬੰਨ੍ਹਦੇ ਪਏ ਹਾਂ, ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਓਵਰਫਲੋ ਹੋ ਸਕਦਾ ਹੈ।
ਇਹ ਫਿਰ ਮਿੱਟੀ ਕਿਉਂ ਪਾਈ ਜਾ ਰਹੀ ਹੈ?
ਇਹ ਮਿੱਟੀ ਤਾਂ ਅਸੀਂ ਇੱਧਰਲੇ ਖੇਤ ਬਚਾਉਣ ਵਾਸਤੇ ਆ ਜੀ, ਵੀ ਚਲੋ ਸਾਡਾ ਇਹ ਏਰੀਆ ਬਚ ਆ ਤਾਂ ਡੁੱਬ ਹੀ ਗਿਆ ਹੈ।
ਪਾਣੀ ਇੱਧਰੋਂ ਨਾਲੇ ਵੀ ਮਿੱਟੀ ਦਾ ਪਿੰਡ ਨੂੰ ਪਾਣੀ ਵੜੇਗਾ ਨਾ।
ਹਾਂਜੀ, ਵੀ ਪਿੰਡ ਨੂੰ ਪਾਣੀ ਵੜ ਜਾਣਾ, ਚਲੋ ਕੋਈ ਲਾਂਘਾ ਟਾਪਾ ਤਾਂ ਪੂਰਾ ਹੋਵੇਗਾ ਨਾ, ਇੱਥੋਂ ਲਾਂਘਾ ਹੀ ਬੰਦ ਹੋ ਜਾਣਾ ਜੀ, ਪਿੰਡਾਂ ਦਾ ਨਿਕਾਸ ਬੰਦ ਹੋ ਜਾਣਾ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਮੇਰੇ ਨਾਲ ਇਸ ਵੇਲੇ ਤੱਕ ਕਿਸੇ ਵੀ ਕਿਸਾਨ ਨੇ ਕੋਈ ਸੰਪਰਕ ਨਹੀਂ ਕੀਤਾ ਤੇ ਨਾ ਹੀ ਕਿਸੇ ਸਾਡੇ ਜਿਹੜੇ ਹੈੱਡਵਰਕਸ ਤੇ ਰਾਤ ਮੈਂ ਉੱਥੇ ਸੀ, ਕਿਸੇ ਨੇ ਸਾਨੂੰ ਇਹ ਸੂਚਨਾ ਦਿੱਤੀ। ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਵੀ ਉੱਥੇ ਪਾਣੀ ਜਿਹੜਾ ਖੇਤਾਂ 'ਚ ਜਾ ਰਿਹਾ ਹੈ। ਜਿਹੜਾ ਸੈਨੀ ਵਾਲਾ ਹੈੱਡਵਰਕਸ ਤੋਂ ਦੋ ਨਹਿਰਾਂ ਨਿਕਲਦੀਆਂ, ਬੀਕਾਨੇਰ ਕਨਾਲ ਤੇ ਈਸਟਰਨ ਕਨਾਲ। ਇਸ ਸਮੇਂ ਜਿਹੜੇ ਪੈਡੀ ਸੀਜ਼ਨ ਆ, ਝੋਨੇ ਦੀ ਬਿਜਾਈ ਦਾ ਜਾਰੀ ਹੈ ਕਿ ਕਿਸਾਨਾਂ ਵੱਲੋਂ, ਉਹਦੇ ਲਈ ਵੱਧ ਤੋਂ ਵੱਧ ਪਾਣੀ ਚਾਹੀਦਾ। ਇਸ ਲਈ ਉਹਨਾਂ ਨੂੰ ਪੂਰੇ ਫੁੱਲ ਸਪਲਾਈ ਤੇ ਅਸੀਂ ਚਲਾ ਰਹੇ ਹਾਂ, ਜਿਹਦੇ ਕਰਕੇ ਗੇਟ ਪੂਰੇ ਬੰਦ ਕੀਤੇ ਹੋਏ ਆ, ਡਾਊਨਸਟਰੀਮ ਪਾਣੀ ਬਿਲਕੁਲ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਰੰਤੂ ਜੇ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਅਸੀਂ ਇਹਨੂੰ ਫਿਰ ਵੀ ਮੌਕਾ ਦੇਖ ਕੇ ਜੋ ਲੋੜੀਂਦੇ ਕਦਮ ਹੈ ਉਹ ਚੁੱਕ ਕੇ ਇਹਨਾਂ ਕਿਸਾਨਾਂ ਦੀ ਪ੍ਰੋਬਲਮ ਨੂੰ ਜ਼ਰੂਰ ਹੱਲ ਕਰਾਂਗੇ।